ਸੁਜਾਨਪੁਰ ਦੇ ਪੁਲ ਨੰਬਰ ਪੰਜ ਵਿੱਚ ਉਸ ਵੇਲੇ ਅਫੜਾ ਤਫੜੀ ਪੈ ਗਈ ਜਦੋਂ ਵੀਰਵਾਰ ਦੀ ਰਾਤ ਨੌਂ ਤੋਂ ਸਾਢੇ ਨੌਂ ਵਜੇ ਦੇ ਕਰੀਬ ਇੱਕ ਦਰਦਨਾਕ ਦੁਰਘਟਨਾ ਹੋ ਗਈ। ਇੱਕ ਤੇਜ਼ ਰਫ਼ਤਾਰ ਫੌਜੀ ਗੱਡੀ ਵੱਲੋਂ ਟੋਹ ਤੇ ਟੱਕਰ ਮਾਰ ਦਿੱਤੀ ਗਈ, ਜਿਸ ਦੌਰਾਨ ਦੋ ਲੋਕਾਂ ਦੀ ਮੌਕੇ ਤੇ ਮੌਤ ਹੋ ਗਈ ਜਦਕਿ ਤਿੰਨ ਲੋਕ ਜ਼ਖਮੀ ਦੱਸੇ ਜਾ ਰਹੇ ਹਨ। ਇਸ ਫੌਜੀ ਗੱਡੀ ਵੀ ਦੀ ਲਪੇਟ ਵਿੱਚ ਕਈ ਹੋਰ ਵੀ ਲੋਕ ਆਉਣ ਦੀ ਉਮੀਦ ਹੈ। ਮੌਕੇ ਤੇ ਲੋਕਾਂ ਨੇ ਦੱਸਿਆ ਕਿ ਟੱਕਰ ਇੰਨੀ ਭਿਆਨਕ ਸੀ ਕਿ ਕੀ ਆਟੋ ਦਾ ਕਚੁੰਬੜ ਨਿਕਲ ਗਿਆ। ਮੌਕੇ ਤੇ ਐਸਐਚਓ ਮੋਹਿਤ ਟਾਕ ਪਹੁੰਚੇ ਤੇ ਉਹਨਾਂ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਐਸਐਚਓ ਦੱਸਿਆ ਕਿ ਇੱਕ ਫੌਜੀ ਟਰੱਕ ਅਤੇ ਆਟੋ ਦੀ ਟੱਕਰ ਵਿੱਚ ਲਗਭਗ ਮੌਕੇ ਤੇ ਦੋ ਬੰਦਿਆਂ ਦੇ ਮਰਨ ਦੀ ਸੂਚਨਾ ਹੈ ਅਤੇ ਤਿੰਨ ਤੋਂ ਚਾਰ ਬੰਦੇ ਜ਼ਖਮੀ ਹੋ ਸਕਦੇ ਹਨ ਅਤੇ ਪੁਲਿਸ ਜਾਂਚ ਕਰ ਰਹੀ ਹੈ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਾਮ ਹੈ ਜੀ।
ਭਾਈ, ਕੀ ਗੱਲ ਹੋਈ ਸੀ?
ਗੱਲ ਹੋਈ, ਅਸੀਂ ਸਾਹਮਣੇ ਸਾਡੀ ਫਿਸ਼ ਦੀ ਦੁਕਾਨ ਹੈ, ਜਿਹੜੇ ਐਕਸੀਡੈਂਟ ਸੁਣਿਆ ਵੀ ਤਾਂ ਹੋ ਗਿਆ, ਅਸੀਂ ਉੱਥੋਂ ਦੌੜਦੇ ਆਏ ਆ ਤੇ ਦੇਖਿਆ ਵੀ ਆਟੋ ਦੇ ਵਿੱਚ ਇੱਕ ਲੇਡੀਜ਼ ਫਸੀ ਹੋਈ ਸੀ ਤੇ ਉਹਨੂੰ ਵੱਧ ਵੱਧ ਪੰਦਰਾਂ ਵੀਹ ਮਿੰਟ ਲਾਇਆ, ਸਾਡੇ ਕੋਲ ਨਹੀਂ ਨਿਕਲੀ। ਫਿਰ ਅਸੀਂ ਇੱਕ ਟਰੱਕ ਮੰਗਾਇਆ, ਟਰੱਕ ਮੰਗਾ ਕੇ ਗੱਡੀ ਥੋੜੀ ਬੈਕ ਕੀਤੀ ਹੈ, ਆਟੋ ਚੁੱਕ ਕੇ ਉਹਨੂੰ ਕੱਢਿਆ ਤੇ ਮੌਕੇ ਤੇ ਡੈਡ ਸੀ।
ਕੀ ਕਾਰਨ ਸੀਗਾ ਇਹ ਹਾਦਸੇ ਦਾ, ਕਾਰਨ ਕੀ ਸੀਗਾ?
ਕਾਰਨ ਵੀ ਕਹਿੰਦੇ ਆ ਵੀ ਇਹ ਗੱਡੀ ਆਰਮੀ ਦੀ ਆਈ ਹੈ, ਇਹਦੇ ਕੋਲ ਕੰਟਰੋਲ ਨਹੀਂ ਆਇਆ ਜਾਂ ਕੀ ਨਹੀਂ ਆਇਆ। ਇਹਨਾਂ ਨੇ ਜੋ ਵੀ ਆ ਸਾਰੇ ਲੰਘਾਤੇ ਆ।
ਕੋਈ ਨਸ਼ੇ ਤੇ ਸੀਗੇ ਫੌਜੀ?
ਫੌਜੀ ਅਸੀਂ ਜਿਹੜੇ ਫੌਜੀ ਆਏ ਨਾ, ਜਿਹੜੇ ਅਸੀਂ ਉਹਲੇ ਸਾਰੇ ਫੌਜੀ ਇੱਥੇ ਸੀ ਤੇ ਅਸੀਂ ਜਿਹੜੇ ਗੱਡੀ ਨੂੰ ਬਾਹਰ ਕੱਢਣ ਲੱਗੇ ਆ ਨਾ, ਤੇ ਕਹਿੰਦੇ ਪਿੱਛੇ ਪਿੱਛੇ ਹੋ ਜਾਓ, ਪਿੱਛੇ ਪਿੱਛੇ ਹੋ ਜਾਓ।
ਕਿੰਨੇ ਲੋਕਾਂ ਦੀ ਮੌਤ ਹੋਈ ਹੈ ਤੁਹਾਡੇ ਸਾਹਮਣੇ?
ਦੋ ਹੋਈਆਂ ਜੀ, ਅਹ ਦੋ ਤੇ ਅਸੀਂ ਮੌਕੇ ਤੇ ਜਿਹੜੀ ਦੇਖੀਆਂ।
ਜ਼ਖਮੀ ਕਿੰਨੇ ਲੋਕ ਹੋਏ ਆ?
ਜ਼ਖਮੀ ਬੱਚੇ ਵੀ ਆਏ ਤਿੰਨ ਚਾਰ ਜੀ।
ਜੀ।
ਉਹਦੇ ਵੀ ਮਰਚ ਕਰੋਚ ਆਈ ਜਾਂਦੇ, ਕਿਸੇ ਦੇ ਚਿਹਰੇ ਤੇ ਆ, ਕਿਸੇ ਬੱਚੇ ਦੇ।
ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਇਹੋ ਹੀ ਕਹਿੰਦਾ ਵੀ ਇੱਥੇ ਕੰਟਰੋਲ ਹੋਣਾ ਚਾਹੀਦਾ, ਲਾਈਟਾਂ ਲੱਗਣੀਆਂ ਚਾਹੀਦੀਆਂ, ਬੈਰੀਅਰ ਲੱਗਣਾ ਚਾਹੀਦਾ। ਕੋਈ ਗੱਡੀ ਆਉਂਦੀ ਹੈ ਤੇ ਗੱਡੀ ਪਿੱਛੋਂ ਸੱਠ ਦੀ ਸਪੀਡ ਆ ਰਹੀ ਹੈ, ਇੱਥੇ ਘੱਟ ਘੱਟ ਚਾਲੀ ਦੀ ਸਪੀਡ ਹੋਣੀ ਚਾਹੀਦੀ ਹੈ, ਤੀਹ ਦੀ ਸਪੀਡ ਹੋਣੀ ਚਾਹੀਦੀ ਹੈ।
ਫਲਾਈਓਵਰ ਬਣਾਇਆ ਪਹਿਲੇ ਵੀ ਹਾਦਸੇ ਹੋਏ ਨੇ ਇੱਥੇ ਜੀ?
ਹਾਂ ਸੇ ਅੱਜ ਤੋਂ ਦਸ ਦਿਨ ਪਹਿਲੇ ਵੀ ਇੱਕ ਹੋਇਆ ਜੀ।
ਹਾਦਸਾ ਹੋਇਆ ਤੇ ਪੁਲ ਪੰਜ ਤੇ, ਕੀ ਹੈਗਾ ਮਾਮਲਾ?
ਦੇਖੋ, ਪੰਜ ਨੰਬਰ ਪੁਲ ਤੇ ਜਿਹੜਾ ਹਾਦਸਾ ਹੋਇਆ, ਬਹੁਤ ਹੀ ਜਿਹੜਾ ਦਰਦਨਾਕ ਹਾਦਸਾ ਹੈ, ਜਿਹਦੇ ਚ ਲੱਗ ਰਿਹਾ ਵੀ ਇੱਕ ਦੋ ਲੋਕਾਂ ਦੀ ਜਿਹੜੀ ਮੌਕੇ ਤੇ ਮੌਤ ਹੋ ਗਈ ਹੈ। ਜਿਹੜੇ ਜ਼ਖਮੀ ਨੇ, ਐਂਬੂਲੈਂਸ ਕਰਕੇ ਜਿਹੜੇ ਹਸਪੀਟਲ ਅਲੱਗ-ਅਲੱਗ ਜਗ੍ਹਾ ਤੇ ਭੇਜ ਦਿੱਤੇ ਗਏ ਨੇ। ਬਾਕੀ ਜਿਹੜਾ ਇੱਥੇ ਜਿਹੜਾ ਸਪੀਡ ਬ੍ਰੇਕਰ ਜਾਂ ਜਿਹੜੇ ਅ, ਲਾਈਟਾਂ ਵਾਲਾ ਜਿਹੜਾ ਚੌਂਕ ਔਰ ਪੁਲਿਸ ਪ੍ਰਸ਼ਾਸਨ ਦਾ ਜਿਹੜਾ ਪੱਕਾ ਨਾਕਾ ਹੋਣਾ ਚਾਹੀਦਾ ਹੈ। ਜਿਹੜੀਆਂ ਇਹ ਅਪਰਾਧਿਕ ਘਟਨਾ ਹੁੰਦੀਆਂ, ਇਹਦਾ ਜਿਹੜਾ ਬਚਾਅ ਹੋ ਸਕੇ, ਜਿਹੜੀ ਕੀਮਤੀ ਜਾਨਾਂ ਜਾਨ ਤੋਂ ਬਚ ਸਕਣ।
ਹੋਇਆ ਕੀ ਮੈਟਰ ਕਿੱਦਾਂ?
ਇੱਕ ਫੌਜੀ ਗੱਡੀ ਸੀਗੀ ਜਿਹਨ ਸਿੱਧਾ ਅ, ਮਾਧੋਪੁਰ ਸਾਈਡ ਤੋਂ ਆ ਰਿਹਾ ਸੀਗਾ, ਸਿੱਧਾ ਆਟੋ ਵਾਲਾ ਔਰ ਲੋਕਾਂ ਨੂੰ ਥੱਲੇ ਲੈ ਲਿਆ। ਕਾਫੀ ਜ਼ਿਆਦਾ ਜਿਹੜਾ ਨੁਕਸਾਨ ਹੋਇਆ ਲੋਕ ਦੇਖੋ, ਪੰਜ ਤੋਂ ਲੈ ਕੇ ਸੱਤ ਲੋਕ ਜ਼ਖਮੀ ਨੇ, ਜਿਹੜੇ ਦੋ ਲੋਕਾਂ ਦੀ ਲੱਗਦਾ ਮੌਕੇ ਤੇ ਮੌਤ ਹੋ ਗਈ।
ਲੋਕ ਜ਼ਖਮੀ ਹੋਏ ਜੀ?
ਬੱਚੇ ਵੀ ਇਹੀ ਕੋਈ ਵਿੱਚ?
ਬੱਚੇ ਵੀ ਵਿੱਚ ਹੈਗੇ ਨੇ ਜਿਹੜੇ ਹਸਪੀਟਲ ਭੇਜਤੇ ਗਏ। ਲੇਡੀਜ਼ ਆ ਤਿੰਨ ਚਾਰ ਜਿਹੜੀਆਂ ਹਸਪੀਟਲ ਭੇਜਤੀਆਂ ਗਈਆਂ।
ਹਾਂਜੀ, ਕੀ ਕਹਿਣਾ
ਕੀ ਕਹਿਣਾ ਸਰ? ਕਹਿਣਾ ਇਹ ਚਾਹੁੰਦੇ ਆ ਵੀ ਇਸ ਮੈਟਰ ਤੇ ਕਾਫੀ ਵਾਰੀ ਪੁਲਿਸ ਪ੍ਰਸ਼ਾਸਨ ਨੂੰ ਆਪਾਂ ਜਾਣਕਾਰੀ ਦੇ ਚੁੱਕੇ ਆ, ਲੇਕਿਨ ਪੁਲਿਸ ਪ੍ਰਸ਼ਾਸਨ ਕੋਈ ਧਿਆਨ ਨਹੀਂ ਦੇਣ ਡਿਆ। ਆਏ ਦਿਨ ਇੱਥੇ ਹਾਦਸੇ ਹੋਣ ਡੇ ਆ। ਅੱਜ ਤੋਂ ਮੈਂ ਬਹੁਤਾ ਨਹੀਂ ਦੇ ਦੋ ਚਾਰ ਦਿਨ ਪਹਿਲਾਂ ਵੀ ਹਾਦਸਾ ਹੋਇਆ। ਆਪਾਂ ਪੁਲਿਸ ਪ੍ਰਸ਼ਾਸਨ ਅੱਗੇ ਬੇਨਤੀ ਕੀਤੀ ਸੀ, ਉਹ ਅੱਗੇ ਕੋਈ ਧਿਆਨ ਨਹੀਂ ਦੇਣ ਡਿਆ। ਪੁਲਿਸ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ ਆ ਵੀ ਅੱਜ ਤੇ ਬਹੁਤ ਹੀ ਵੱਡਾ ਹਾਦਸਾ ਹੋ ਗਿਆ ਆ ਤੇ ਤੁਸੀਂ ਜੇ ਹੋ ਵੀ ਨਾ ਇੱਧਰ ਧਿਆਨ ਦਿਓ ਤੇ ਤੁਹਾਡੇ ਵਾਸਤੇ ਬਹੁਤ ਸ਼ਰਮਨਾਕ ਗੱਲ ਆ। ਇਸ ਕਰਕੇ ਤੁਹਾਨੂੰ ਕਹਿੰਦੇ ਆ ਵੀ ਪੂਰੀ ਪਬਲਿਕ ਹੀ ਪੁਲਿਸ ਪ੍ਰਸ਼ਾਸਨ ਤੇ ਉਂਗਲੀ ਚੁੱਕਣ ਡੇ ਆ ਵੀ ਥੋੜਾ ਧਿਆਨ ਦਿਓ, ਨਹੀਂ ਤੇ ਬਹੁਤ
ਕਿੰਨੇ ਲੋਕਾਂ ਦਾ ਜਾਨੀ ਨੁਕਸਾਨ ਹੋਇਆ? ਕਿੰਨੇ ਲੋਕਾਂ ਦਾ ਜਾਨੀ ਨੁਕਸਾਨ ਹੋਇਆ?
ਜਾਨੀ ਨੁਕਸਾਨ ਬਹੁਤਾ ਨਹੀਂ, ਤਿੰਨ ਚਾਰ ਬੰਦਿਆਂ ਦੀ ਡੈਥ ਹੋ ਗਈ ਹੈ। ਤੇ ਜੇ ਪੁਲਿਸ ਪ੍ਰਸ਼ਾਸਨ ਹੋ ਵੀ ਧਿਆਨ ਨਾ ਦੇ ਤੇ ਬਹੁਤ ਹੀ ਨਿਖੇਧੀ ਵਾਲੀ ਗੱਲ ਆ। ਆਪਾਂ ਇਹ ਕਹਿਣਾ ਚਾਹੁੰਦੇ ਆ ਵੀ ਜਾਂ ਨਾ ਤੁਹਾਡਾ ਕੋਈ ਪੁਲਿਸ ਮੁਲਾਜ਼ਮ ਹੁੰਦਾ ਇੱਥੇ, ਜੇ ਹੁੰਦਾ ਤੇ ਮੈਂ ਚਾਰ ਦਿਨ ਪਹਿਲਾਂ ਵੀ ਕਿਹਾ ਆ, ਇੱਥੇ ਸਾਈਡ ਤੇ ਬਹਿ ਕੇ ਬੈਠੇ ਰਹਿੰਦੇ ਆ। ਇਹ ਪੁਲਿਸ ਪ੍ਰਸ਼ਾਸਨ ਦੀ ਨਾ ਕੋਈ ਰੈੱਡ ਲਾਈਟ ਆ, ਨਾ ਸਪੀਡ ਬ੍ਰੇਕਰ ਆ। ਇਸ ਕਰਕੇ ਸਾਡਾ ਪ੍ਰਸ਼ਾਸਨ ਜਿਹੜਾ ਉਹ ਵੀ ਕੁੰਭਕਰਨ ਦੀ ਨੀਂਦ ਤੇ ਸੁੱਤੇ ਦਾ ਆ। ਅਸੀਂ ਉਹਨਾਂ ਨੂੰ ਜਗਾਉਣਾ ਚਾਹੁੰਦੇ ਆ, ਵੀ ਜਾਗਣਾ ਹੈ ਨਹੀਂ ਉਹਨਾਂ ਨੇ। ਸਾਡੀਆਂ ਸਰਕਾਰਾਂ ਵੀ ਉਹ ਨੇ ਤੇ ਪ੍ਰਸ਼ਾਸਨ ਵੀ ਕੁੰਭਕਰਨ ਦੀ ਨੀਂਦ ਸੁੱਤੇ ਦਾ। ਆਪਾਂ ਕਹਿੰਦੇ ਆ ਵੀ ਥੋੜੀ ਸ਼ਰਮ ਕਰੋ, ਇੱਧਰ ਦੇਖੋ ਇੰਨੇ ਐਕਸੀਡੈਂਟ ਹੋਣ ਡੇ, ਨਾ ਇੱਥੇ ਕੋਈ ਸਪੀਡ ਬ੍ਰੇਕਰ ਆ, ਨਾ ਰੈੱਡ ਲਾਈਟ ਆ। ਬੱਚੇ ਜਾਂਦੇ ਆ ਤੇ ਡਰ ਕੇ ਜਾਂਦੇ ਆ, ਲੇਕਿਨ ਇਹਨਾਂ ਦੀ ਸਿਹਤ ਤੇ ਕੋਈ ਅਸਰ ਨਹੀਂ ਹੋਣ ਡਿਆ। ਇਸ ਕਰਕੇ ਇਹਨਾਂ ਅੱਗੇ, ਪ੍ਰਸ਼ਾਸਨ ਅੱਗੇ, ਸਰਕਾਰਾਂ ਅੱਗੇ ਬੇਨਤੀ ਕਰਦੇ ਆ ਕਿ ਥੋੜਾ ਜਿਹਾ ਧਿਆਨ ਕਰੋ। ਏਡਾ ਵੱਡਾ ਹਾਦਸਾ ਹੋ ਗਿਆ, ਜੇ ਹੁਣ ਵੀ ਸ਼ਰਮ ਨਾ ਕਰੋ, ਦੁਰ ਫਿੱਟੇ ਮੂੰਹ ਤੁਹਾਡਾ।
ਤੇ ਸਾਨੂੰ ਦੇਖੋ ਇੱਕ ਤਕਰੀਬਨ ਅੱਧਾ ਘੰਟਾ ਪਹਿਲਾਂ ਇੱਕ ਇਨਫੋਰਮੇਸ਼ਨ ਮਿਲੀ ਹੈ ਕਿ ਮਾਧੋਪੁਰ ਸਾਈਡ ਤੋਂ ਮਲਕਪੁਰ ਸਾਈਡ ਨੂੰ ਜਾਂਦੇ ਇੱਕ ਆਰਮੀ ਦੇ ਟਰੱਕ ਤੋਂ ਇੱਕ ਆਟੋ ਚਾਲਕ ਦੇ ਵਿੱਚ ਐਕਸੀਡੈਂਟ ਕੀਤਾ ਗਿਆ। ਆਟੋ ਵਿੱਚ ਤਕਰੀਬਨ ਪੰਜ ਕੁ ਜੋ ਬੰਦੇ ਦੱਸ ਰਹੇ ਜੋ ਹੈਗੇ, ਜਿਨ੍ਹਾਂ ਵਿੱਚੋਂ ਤਿੰਨ ਅਹ ਦੋ ਲੇਡੀਜ਼ ਹੈ ਤੇ ਤਿੰਨ ਜੈਂਟਸ ਸੀਗੇ। ਤੇ ਜੋ ਪਤਾ ਲੱਗਿਆ ਹਾਲ ਦੀ ਘੜੀ ਜੋ ਮੌਕੇ ਤੇ ਦੇਖ ਰਹੇ ਆਪਾਂ, ਉਸ ਵਿੱਚ ਦੋ ਜਿਹੜੇ ਵਿਅਕਤੀ ਉਹ ਡੈਥ ਦੱਸ ਰਹੇ, ਬਾਕੀ ਆਪਾਂ ਤਫਤੀਸ਼ ਕਰ ਰਹੇ, ਹੋਰ ਜੋ ਬਣਦੀ ਕਾਰਵਾਈ ਅਮਲ ਚ ਲਿਆਵਾਂਗੇ।
ਕਾਰਨ ਕੀ ਸੀਗਾ ਹਾਦਸੇ ਦਾ ਜੀ?
ਕਾਰਨ ਜੀ ਇਹ ਹੈ ਕਿ ਰੋਂਗ ਸਾਈਡ ਤੋਂ ਆਪਣਾ ਜਿਹੜਾ ਆਪਣਾ ਆਰਮੀ ਦਾ ਟਰੱਕ ਹੈਗਾ, ਇਹ ਰੋਂਗ ਸਾਈਡ ਤੇ ਆਇਆ ਤੇ ਆਟੋ ਦੇ ਵਿੱਚ ਟੱਕਰ ਮਾਰੀ ਹੈ, ਜੋ ਹਾਲਾਤਾਂ ਨੂੰ ਦੇਖਦੇ ਹੋਏ। ਤੇ ਬਾਕੀ ਜੋ ਲੀਗਲ ਐਕਸ਼ਨ ਉਹ ਆਪਾਂ ਕਰ ਰਹੇ ਹਾਂ।
ਸਾਨੂੰ ਲੋਕਾਂ ਵੱਲੋਂ ਮੰਗ ਕੀਤੀ ਜਾ ਰਹੀ ਕਿ ਇੱਥੇ
ਜੀ ਦੇਖੋ, ਰੈਗੂਲਰ ਬੇਸਿਸ ਤੇ ਪੰਜ ਨੰਬਰ ਪੁਲ, ਚਾਰ ਨੰਬਰ ਪੁਲ ਤੇ ਟੈਂਪੂ ਸਟੈਂਡ 'ਚ ਸਾਡੇ ਥਾਣਾ ਸੁਜਾਨਪੁਰ ਵੱਲੋਂ ਜਿਹੜੀ ਫੋਰਸ ਡਿਪਲੋਏ ਹੁੰਦੀ ਹੈ। ਇਹ ਨਾਕਾ ਵੀ ਸਾਡਾ ਪੰਜ ਵਜੇ ਤੋਂ ਲੈ ਕੇ ਅੱਠ ਸਾਢੇ ਅੱਠ ਵਜੇ ਤੱਕ ਕੰਟੀਨਿਊਸ ਠੀਕ ਆ। ਤੇ ਹੁਣ ਵੀ ਜਿਹੜਾ ਐਕਸੀਡੈਂਟ ਹੋਇਆ, ਇਹ ਵੀ ਤਕਰੀਬਨ ਨੌਂ ਸਵਾ ਨੌਂ ਦੇ ਆਸ-ਪਾਸ ਹੋਇਆ। ਫਿਰ ਵੀ ਆਪਾਂ ਇਨ ਫਿਊਚਰ ਵੀ ਜਿਹੜੀ ਹੋਰ ਡਿਪਲੋਇਮੈਂਟ ਇੱਥੇ ਇੰਸ਼ੋਰ ਕਰਾਂਗੇ।
ਸਰ, ਡਰਾਈਵਰ ਨੂੰ ਗ੍ਰਿਫਤਾਰ ਕਰ ਲਿਆ?
ਡਰਾਈਵਰ ਅਜੇ ਆਪਾਂ ਵੈਰੀਫਾਈ ਕਰ ਰਹੇ ਹਾਂ ਕੌਣ ਹੈਗਾ ਡਰਾਈਵਰ। ਆਰਮੀ ਦੇ ਕੁਝ ਪਰਸਨਸ ਤੇ ਆਰਮੀ ਦੇ ਆਫੀਸਰ ਇੱਥੇ ਹੀ ਹੈ ਤੇ ਆਪਾਂ ਚੈੱਕ ਕਰ ਰਹੇ ਹਾਂ, ਜਿਹੜਾ ਡਰਾਈਵਰ ਹੈਗਾ ਉਹ ਤੇ ਬਣਦੀ ਕਾਰਵਾਈ ਕਰਾਂਗੇ।